ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੁੰਨਾ। ਅੱਜ ਹਰਿਆਣਾ ਨਰਸਿੰਗ ਹੋਮ ਜਿਹੜਾ ਬਾਈਪਾਸ ਦੇ ਉੱਤੇ ਅੰਬੇਡਕਰ ਚੌਂਕ ਦੇ ਨਾਲ ਡਾਕਟਰ ਗੁਦਾਰਾ ਜੀ ਵੱਲੋਂ ਚਲਾਇਆ ਜਾ ਰਿਹਾ, ਉਹਦੇ ਵਿੱਚ ਅੱਜ ਇੱਕ ਤੀਆਂ ਦਾ ਪ੍ਰੋਗਰਾਮ ਕੀਤਾ ਗਿਆ ਪੁਰਾਣੇ ਸੱਭਿਆਚਾਰ ਨੂੰ ਲੈ ਕੇ, ਜਿਵੇਂ ਪੁਰਾਣੇ ਚਰਖੇ, ਤੌੜੇ, ਪੱਖੀਆਂ, ਸਾਰਾ ਕੁਝ ਉਹ ਇਹਦੇ ਵਿੱਚ ਦਿਖਾਇਆ ਗਿਆ ਵਾ। ਗੱਲਬਾਤ ਕਰਾਂਗੇ, ਸਾਡੇ ਨਾਲ ਆਰ ਆਰ ਸਵਰ ਗੰਗਾ ਰੇਡੀਓ ਜਿਹੜਾ ਐਫ ਐਮ ਰੇਡੀਓ ਚੱਲਦਾ ਮਮੇਰਾ ਰੋਡ ਤੋਂ, ਉਹਦੇ ਸੰਚਾਲਕ ਆ ਮੈਡਮ ਕਰਮਜੀਤ ਕੰਮੋ ਜੀ। ਇੱਕ ਕਵੀ ਵੀ ਆ ਵਧੀਆ, ਕਿਉਂਕਿ ਸਨਮਾਨਿਤ ਵੀ ਹੋ ਚੁੱਕੇ ਆ ਪੰਜਾਬ ਦੇ ਵਿੱਚੋਂ, ਕਿਤਾਬਾਂ ਵੀ ਆ ਚੁੱਕੀਆਂ, ਪਰ ਉਹ ਇਸ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੀ ਨਾ ਪੜ੍ਹਨੀ ਦਾ ਕਾਰਨ ਕਹਿ ਸਕਦੇ ਹਾਂ ਵੀ ਇਹਨਾਂ ਤੋਂ ਜਾਣੂ ਘੱਟ ਆ। ਪਰ ਇਸ ਤਰ੍ਹਾਂ ਦੇ ਜਿਹੜੇ ਪੰਜਾਬੀ ਕਲਚਰ ਨਾਲ ਜੁੜੇ ਹੋਏ ਲੋਕ ਆ, ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਪ੍ਰੋਗਰਾਮ ਆ ਜਿਹੜੇ ਕਰਦੇ ਰਹਿਣੇ ਚਾਹੀਦਾ। ਸਾਡੀਆਂ ਭੈਣਾਂ ਨੇ ਰਲ ਕੇ ਪ੍ਰੋਗਰਾਮ ਕਰਿਆ। ਮੈਡਮ ਜੀ, ਅੱਜ ਸਾਰਾ ਪ੍ਰੋਗਰਾਮ ਸਾਂਝਾ ਕੀਤਾ ਗਿਆ, ਐਨ ਮੌਕੇ ਤੇ ਆ ਕੇ ਤੁਹਾਨੂੰ ਇੱਥੇ ਬੁਲਾਇਆ ਗਿਆ, ਅਗਰ ਕੋਈ ਕਮੀ ਲੱਗੇ ਤਾਂ ਉਹਦੇ ਲਈ ਮਾਫੀ ਹੈ।
ਅਹ ਨਹੀਂ, ਬਹੁਤ ਸੋਹਣਾ ਪ੍ਰੋਗਰਾਮ ਲਿਖਿਆ ਭੈਣ ਸੁਖਵਿੰਦਰ ਨੇ, ਬਹੁਤ ਵੱਡਾ ਉਪਰਾਲਾ ਸੀ। ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਨਾ ਬਹੁਤ ਔਖਾ ਹੁੰਦਾ ਹੈ। ਤੀਆਂ ਜੋ ਕਿਧਰੇ ਅਲੋਪ ਹੁੰਦੀਆਂ ਜਾ ਰਹੀਆਂ ਸੀ ਤੇ ਉਹਦੀ ਇੱਕ ਝਲਕ ਸਾਨੂੰ ਦੇਖਣ ਨੂੰ ਮਿਲੀ ਹੈ। ਅ, ਔਰਤਾਂ ਅ, ਜਿਹੜੀਆਂ ਆਪਣੀਆਂ ਗ੍ਰਹਿਣੀਆਂ ਨੇ, ਘਰ ਦੇ ਕੰਮਾਂ ਚੋਂ ਥੋੜਾ ਜਿਹਾ ਸਮਾਂ ਕੱਢ ਕੇ ਇਕੱਠੀਆਂ ਹੋਈਆਂ, ਹਾਸੇ ਮਖੌਲ ਕੀਤੇ, ਗਿੱਧਾ ਪਾਇਆ ਤੇ ਬੜਾ ਚੰਗਾ ਲੱਗਿਆ। ਤੇ ਅ, ਇਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਬਹੁਤ ਵੱਡਾ ਉਪਰਾਲਾ ਜਿਹੜਾ ਤੁਸੀਂ ਕੀਤਾ ਤੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਕੀਤਾ।
ਇਹ ਆ ਮੇਰੀ ਟੀਮ ਹੈ ਸਾਰੀ, ਜਿਨ੍ਹਾਂ ਨੇ ਮੇਰਾ ਸਹਿਯੋਗ ਕੀਤਾ।
ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇਹੋ ਜਿਹੀ ਚੀਜ਼ ਨੂੰ, ਜਿਹੜਾ ਆਪਣਾ ਸੱਭਿਆਚਾਰ ਅਮ, ਵੀ ਲੋਪਤ ਹੋ ਰਿਹਾ ਹੈ, ਉਹ ਗਵਾਚ ਰਿਹਾ ਹੈ ਕਿਤੇ ਕਿਤੇ ਨਸ਼ੇ ਦੇ ਵਿੱਚ ਜਾਂ ਵੀ ਕੋਈ ਜਿਹੜੀਆਂ ਗਲਤ ਕੁਰੀਤੀਆਂ ਦੇ ਵਿੱਚ ਚੀਜ਼ ਉਹ ਲੋਪ ਹੋ ਰਹੀ ਹੈ। ਮੇਰਾ ਮਕਸਦ ਇਹੀ ਸੀ ਵੀ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਆਪਾਂ ਥੋੜਾ ਚਿਰ ਮਨੋਰੰਜਨ ਕਰੀਏ, ਆਪਦੇ ਵਾਸਤੇ ਕੋਈ ਦੋ ਘੰਟੇ ਕੱਢੀਏ। ਇਸ ਚੀਜ਼ ਵਾਸਤੇ ਮੈਂ ਉਪਰਾਲਾ ਕੀਤਾ ਸੀ। ਮੇਰੀਆਂ ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਆ ਬੱਚੀਆਂ ਨੇ ਮੇਰਾ ਬਹੁਤ ਸਾਥ ਦਿੱਤਾ। ਕਈ ਇਹੋ ਜਿਹੀਆਂ ਭੈਣਾਂ ਸੀ ਜਿਹੜੀਆਂ ਮੈਨੂੰ ਐਨ ਟਾਈਮ ਤੇ ਮੈਨੂੰ ਧੋਖਾ ਦੇ ਗਈਆਂ, ਪਰ ਫਿਰ ਵੀ ਚਲੋ ਇਹਨਾਂ ਬੱਚੀਆਂ ਦੇ ਸਹਿਯੋਗ ਨਾਲ ਮੈਂ ਤੋਂ ਜਿੰਨਾ ਵੀ ਹੋ ਸਕਿਆ ਮੈਂ ਕੀਤਾ। ਤੇ ਦੂਜਾ ਮੇਰੇ ਹਸਬੰਡ ਦਾ ਮੇਰਾ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰੀ ਲੱਜ ਰੱਖੀ ਤੇ ਮੇਰਾ ਉਹਨਾਂ ਨੇ ਸਾਥ ਦਿੱਤਾ। ਮੈਂ ਕਹਿੰਦੀ ਹਾਂ ਵੀ ਜਿਵੇਂ ਦਾ ਮੇਰੇ ਘਰ ਵਾਲਾ ਹੈ, ਉਹਨਾਂ ਉਹ ਉਹਨਾਂ ਮੇਰੇ ਘਰ ਵਾਲੇ ਵਰਗਾ ਉਹਨਾਂ ਸਾਰਿਆਂ ਨੂੰ ਇਹੋ ਜਿਹਾ ਹੀ ਵੀ ਘਰ ਵਾਲਾ ਮਿਲੇ, ਵੀ ਉਹਨਾਂ ਦਾ ਦੁੱਖ ਸੁੱਖ ਜੇ ਮ, ਦੇ ਵਿੱਚ ਸਾਥ ਦੇਵੇ। ਜੇ ਭੈਣਾਂ ਨੇ ਮੈਨੂੰ ਪਿੱਛੇ ਕਰਤਾ ਸੀ, ਪਰ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਾਰੀਆਂ ਭੈਣਾਂ ਰਲ ਕੇ ਆਪਾਂ ਆਪਣੇ ਐਲਨਾਬਾਦ ਦੇ ਵਿੱਚ ਇੱਕ ਇਹੋ ਜਿਹਾ ਫੰਕਸ਼ਨ ਕਰਿਆ ਕਰੀਏ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਇਹ ਚੀਜ਼ਾਂ ਬਾਰੇ ਦੱਸ ਸਕੀਏ, ਕਿਉਂਕਿ ਆਪਣੀਆਂ ਬੱਚੀਆਂ ਨੂੰ ਜੇ ਹੁਣ ਆਪਾਂ ਤਰਿੰਜਣਾਂ ਬਾਰੇ ਪੁੱਛਦੇ ਆਂ ਜਾਂ ਕਿਸੇ ਵੀ ਪੁਰਾਣੀਆਂ ਦਰੀਆਂ ਜਾਂ ਦੋਹਰਾਂ, ਜਿਹੜਾ ਕੋਈ ਪਿਛੋਕੜ ਆਪਣਾ ਪੁੱਛਦੇ ਹਾਂ, ਆਪਣੀਆਂ ਬੱਚੀਆਂ ਨੂੰ ਕੁਛ ਨਹੀਂ ਪਤਾਗਾ। ਤੇ ਮੈਂ ਚਾਹੁੰਦੀ ਹਾਂ ਆਪਣੀਆਂ ਬੱਚੀਆਂ ਨੂੰ ਇਹ ਸਭ ਕੁਝ ਪਤਾ ਲੱਗੇ। ਜਿਹੜਾ ਇਹ ਗਲਤ ਚੀਜ਼ਾਂ, ਆਪਣੇ ਬੱਚੇ ਉਸ ਗਲਤ ਚੀਜ਼ਾਂ 'ਚ ਨਾ ਜਾਣ। ਜਿਹੜੀਆਂ ਭੈਣਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਦੇ ਬੇਟੇ ਆ, ਉਹ ਆਪਦੇ ਬੇਟਿਆਂ ਨੂੰ ਵੀ ਚੰਗੀ ਸਿੱਖਿਆ ਦਿਓ ਤਾਂ ਕਿ ਉਹ ਨਸ਼ੇ ਬੰਨੀ ਨਾ ਜਾਣ। ਆਪਦੀਆਂ ਧੀਆਂ ਨੂੰ ਵੀ ਸੱਭਿਆਚਾਰ ਨਾਲ ਜੋੜੋ ਜੀ। ਧੰਨਵਾਦ ਜੀ।
ਬਾਗੜੀਆਂ ਦੇ ਵਿੱਚ ਰਹਿ ਕੇ ਪੰਜਾਬੀ ਪ੍ਰੋਗਰਾਮ ਕਰਨਾ, ਕੋਈ ਦਿੱਕਤ ਨਹੀਂ ਆਈ?
ਨਹੀਂ, ਕੋਈ ਦਿੱਕਤ ਨਹੀਂ ਆਈ, ਕਿਉਂਕਿ ਅਸੀਂ ਖੁਦ ਪੰਜਾਬੀ ਹੈਗੇ ਆ, ਠੀਕ ਹੈ, ਸਾਨੂੰ ਕੋਈ ਦਿੱਕਤ ਨਹੀਂ ਆਈ। ਸਾਨੂੰ ਇਹ ਪ੍ਰੋਗਰਾਮ ਬਹੁਤ ਬਹੁਤ ਵਧੀਆ ਲੱਗਿਆ। ਸਾਨੂੰ ਆਏ ਆ ਕਿ ਇਹ ਪ੍ਰੋਗਰਾਮ ਸਾਡੇ ਐਲਨਾਬਾਦ ਚ ਧੂਮ ਧਾਮ ਨਾਲ ਮਨਾਇਆ ਜਾਵੇ ਤੇ ਸਾਨੂੰ ਬਾਹਰਲੇ ਪਿੰਡ 'ਚ ਜਾਣ ਦੀ ਕੋਈ ਦਿੱਕਤ ਨਾ, ਕਿ ਅਸੀਂ ਬਾਹਰਲੇ ਪਿੰਡ 'ਚ ਜਾਈਏ ਨਾ।
ਇਸ ਵਾਰ ਅਸੀਂ ਕੀਤਾ ਹੈ ਪ੍ਰੋਗਰਾਮ, ਬਹੁਤ ਵਧੀਆ ਹੋਇਆ ਹੈ। ਅਗਲੀ ਅਗਲੇ ਸਾਲ ਅਸੀਂ ਹੋਰ ਵੀ ਬਹੁਤ ਵਧੀਆ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੀਆਂ ਭੈਣਾਂ ਇਕੱਠੀਆਂ ਹੋਈਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੀਆਂ ਜੋ
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕੇ।
ਐਲਨਾਬਾਦ ਦੇ ਵਿੱਚ ਐਕਸਕਿਊਜ਼ ਪਾਰਲਰ ਹੈ ਜੀ, ਉਸ ਭੈਣ ਨੇ ਜਿਹੜੀਆਂ ਇੱਥੇ ਭੈਣਾਂ ਨੇ ਕਾਰਜਕ੍ਰਮ ਕੀਤਾ ਸੀ, ਡਾਂਸ ਕੀਤਾ ਸੀ, ਪਰਫਾਰਮੈਂਸ ਕੀਤੀ ਸੀ, ਉਹਨਾਂ ਨੂੰ ਆਪਦੇ ਵੱਲੋਂ ਉਹਨਾਂ ਨੇ ਇਨਾਮ ਦਿੱਤਾ ਸੀਗਾ ਤੇ ਮੈਂ ਦੀਕਸ਼ਾ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਚਾਹੁੰਦੀ ਹਾਂ ਵੀ ਇਸ ਤਰ੍ਹਾਂ ਹੀ ਆਪਾਂ ਇਕੱਠੇ ਹੋ ਕੇ ਸਾਰੇ ਜਾਣੇ ਵੀ ਆਪਾਂ ਇਹ ਪ੍ਰੋਗਰਾਮ ਕਰਿਆ ਕਰੀਏ ਤੇ ਛੋਟੀਆਂ ਬੱਚੀਆਂ ਦਾ ਵੀ ਹੌਸਲਾ ਵਧੇ ਵੀ ਅਸੀਂ ਇਹ ਚੀਜ਼ ਅੱਗੇ ਵਧਣਾ ਹੈ। ਤੇ ਮੈਂ ਸਾਰਿਆਂ ਕੋਲੋਂ ਬੇਨਤੀ ਕ- ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਜਿਹੜੀਆਂ ਵੀ ਭੈਣਾਂ ਇੱਥੇ ਇਕੱਠੀਆਂ ਹੋਈਆਂ, ਕੋਈ ਪ੍ਰੋਗਰਾਮ ਦੇ ਵਿੱਚ ਕੋਈ ਅ, ਇੰਤਜ਼ਾਮ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫ ਕਰਿਓ, ਪਰ ਸਮਾਂ ਥੋੜਾ ਸੀ, ਮੈਂ ਤੋਂ ਜਿੰਨਾ ਹੋ ਸਕਿਆ ਮੈਂ ਕਰਿਆ ਅ, ਪਰ ਥੋੜੀ ਜਿਹੀ ਮੈਂ ਮਾਫੀ ਮੰਗਦੀ ਹਾਂ ਵੀ ਹਾਂ ਥੋੜਾ ਜਿਹਾ ਟਾਈਮ ਦਾ ਵੀ ਇਸ਼ੂ ਹੋ ਗਿਆ, ਥੋੜੀ ਜਿਹੀ ਜਗ੍ਹਾ ਦਾ ਵੀ ਇਸ਼ੂ ਹੋ ਗਿਆ। ਤੇ ਅੱਗੇ ਤੋਂ ਸਾਰੀਆਂ ਭੈਣਾਂ ਸਹਿਯੋਗ ਕਰਨਗੀਆਂ ਤਾਂ ਆਪਾਂ ਇਦੋਂ ਵਧੀਆ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਭਾਂਤ ਦੀਆਂ ਇੱਟਾਂ ਲਾਈਆਂ, ਦੋ ਭਾਂਤ ਦੀਆਂ ਇੱਟਾਂ ਲਾਈਆਂ, ਚਾਰ ਭਾਂਤ ਦਾ ਗਾਰਾ, ਆਕੜ ਕਾਹਦੀ ਵੇ, ਜਗ ਤੇ ਫਿਰੇ ਕੁਆਰਾ, ਆਕੜ ਕਾਹਦੀ ਵੇ, ਜਗ ਤੇ ਫਿਰੇ ਕੁਆਰਾ। ਘਰ ਨੂੰ ਵੜਦਾ ਬਈ ਅੱਧੀ ਰਾਤੀ ਘਰ ਨੂੰ ਵੜਦਾ, ਦਾਰੂ ਦਾ ਘੁੱਟ ਲਾ ਕੇ, ਬਈ ਨਾਰ ਤਾਂ ਉਹਦੀ ਬੜੀ ਸ਼ੌਕੀਨਣ, ਨਾਰ ਤਾਂ ਉਹਦੀ ਬੜੀ ਸ਼ੌਕੀਨਣ, ਪੈ ਜੇ ਕੁੰਡਾ ਲਾ ਕੇ, ਬਈ ਤੜਕੇ ਉੱਠ ਕੇ ਚਾਹ ਕਰ ਦਿੰਦਾ, ਤੜਕੇ ਉੱਠ ਕੇ ਚਾਹ ਕਰ ਦਿੰਦਾ, ਲੌਂਗ ਲੈਂਚੀਆਂ ਪਾ ਕੇ ਨੀਰਨ ਖੁਸ਼ ਕਰ ਲਈ, ਚਾਹ ਦਾ ਘੁੱਟ ਪਿਆ ਕੇ ਨੀਰਨ ਖੁਸ਼ ਕਰ ਲਈ, ਚਾਹ ਦਾ ਘੁੱਟ ਪਿਆ ਕੇ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਮੈਂ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਮੈਂ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ। ਹਾਂਜੀ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦੇਵੇ ਜੁੱਤੀ, ਰੱਬ ਪਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ, ਮੇਰੇ ਸ਼ੌਕ ਪੁਗਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ,
ਮੇਰੇ ਸ਼ੌਕ ਪੁਗਾਉਂਦੀ ਏ, ਮੇਰੀ ਸੱਸ ਸਹੇਲੀਆਂ ਵਰਗੀ, ਮੇਰੇ ਸ਼ੌਕ ਪੁਗਾਉਂਦੀ ਏ।
ਮਾਏ ਨੀ ਮਾਏ ਮੈਨੂੰ ਸੁੱਟਣ ਸਮਾ ਦੇ, ਖਮਾ ਖਮਾ ਵੜਵਾ ਦੇ, ਮੇਰੇ ਤੈਨੂੰ ਦੇ ਬੱਤੀ।
ਇਹ ਦਿਨ ਪਹਿਨਣ ਦੇ ਦਿਲ ਦੀ ਰੀਝ ਪੁਗਾ ਦੇ, ਇਹ ਦਿਨ ਪਹਿਨਣ ਦੇ ਦਿਲ ਦੀ ਰੀਝ।
ਮਾਹੇ ਦੀ ਮਾਈ ਗੁੜਦੀ ਸਵਾ ਦੇ ਗੁੜਦੀ ਤੇ ਇੱਕ ਜੇਬ ਲਵਾ ਕੇ ਜੇਬ ਚ ਡੱਬੀ ਡੱਬੀ ਵਿੱਚ ਨਾਗ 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 ਤੋਂ ਮੈਂ ਬਚ ਗਈ।
ਵਿੱਚ ਤੇਰੇ ਦੇ ਭਾਗ ਨਾਗ ਤੋਂ ਮੈਂ ਬਚ ਗਈ। ਸਮੇਂ ਦੀ ਤੇਰਾ ਮਾਰਾ ਚੜਿਆ ਕੀ ਕਰਦੇ, ਤੇਰੇ ਮਾਰਾ ਚੜਿਆ ਕੀ ਕਰਦੇ, ਤੈਂ ਤਾਂ ਤੰਨਾ ਕੀਤੀ ਨੀ ਪਾਸਾ ਵਟ ਕੇ ਲੰਘ ਗਈ ਕੋਲ ਦੀ, ਨੀ ਪਾਸਾ ਵਟ ਕੇ ਲੰਘ ਗਈ ਕੋਲ ਦੀ, ਮੇਰੀ ਸੀ ਕੁੱਟ ਪੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਊਠਾਂ ਵਾਲਿਆਂ ਦੇ ਊਠ ਲੱਗੇ ਨੇ ਮਾਰਿੰਦੇ ਨੂੰ, ਊਠਾਂ ਵਾਲਿਆਂ ਦੇ ਊਠ ਲੱਗੇ ਨੇ ਮਾਰਿੰਦੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ?
ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਵੜੀਆਂ
ਬੱਲੇ ਬੱਲੇ ਵੀ ਤੋਰ ਪੰਜਾਬ
ਪੰਜਾਬਣ ਦੀ, ਬੱਲੇ ਬੱਲੇ ਬਈ ਤੋਰ ਪੰਜਾਬਣ ਦੀ, ਜੁੱਤੀ ਖੱਲ ਦੀ ਮਰੋੜਾ ਨਹੀਂ ਚੱਲਦੀ, ਤੋਰ ਪੰਜਾਬਣ ਦੀ, ਜੁੱਤੀ ਖੱਲ ਦੀ ਮਰੋੜਾ ਨਹੀਂ ਚੱਲਦੀ, ਤੋਰ ਪੰਜਾਬਣ ਦੀ। ਇਹ ਦਿਨ ਸੁਸੰਦੇ ਸਸਾਨਣਾ ਨਾ ਬੁਰਿਆਂ ਨੀ, ਇਹ ਦਿਨ ਪਹਿਨਣ ਦੇ। ਨਹੀਂ ਆ ਨਹੀਂ ਸੀ। ਸਸਾਨਣਾ ਨਾ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸਸਾਨਣਾ ਨਾ ਬੁਰੀਆਂ ਨੀ ਇਹ ਦਿਨ ਖੇਡਣ ਦੇ।
ਪਿੰਡਾਂ ਵਿੱਚੋਂ ਪਿੰਡ ਸਨੀਂਦਾ, ਪਿੰਡ ਸਨੀਂਦਾ ਮੋਗਾ ਵੀ ਆਪਾਂ ਦੇ ਦੋ ਸਾਨੂੰ ਸੁਣੀਂਦੇ, ਆਪਾਂ ਦੇ ਦੋ ਸਾਨੂੰ ਸੁਣੀਂਦੇ, ਕਰਦੇ ਉਹਦੀ ਸੋਭਾ ਵੀ ਉਹਦੀ ਜਨੀ ਨੂੰ ਕੜਾ ਚੁਕਾਉਂਦੇ।
ਅਣੀ ਜ਼ਮੀਨ ਨੂੰ ਕਾਡਾ ਚਕਾਉਂਦੇ, ਮਗਰ ਮਾਰਦੇ ਗੋਡਾ, ਮੇਰਾ ਪਤਲਾ ਜਿਹਾ ਪਾਰ ਸੋਨਾ ਜੋਗਾ ਲੱਖ ਮੇਰਾ ਪਤਲਾ।
ਬਾਪੂ ਦੇ ਪਸੰਦ ਆ ਗਿਆ ਮੁੰਡਾ ਭੱਜ ਕੇ
ਵਾਲਾ ਬਾਪੂ ਦੇ ਪਸੰਦ ਆ ਗਿਆ। ਮੈਨੂੰ
ਬਸ ਕਰ ਸਾਦਾ।
ਕੱਚੀ ਪੱਕੀ ਕਣਕ ਦਵਾ ਮੇਰੀ ਕਿਸਾਨ ਪਾਏ ਬਾਬੇ ਦੀ, ਮੇਰੀ ਕਿਸਾਨ ਬਾਬੇ ਦੀ। ਬਾਬੇ ਤੂੰ ਕਰਨਾ ਸਾਨੂੰ ਸਬਰ ਕਸੂਰੀ, ਬਾਬੇ ਤੂੰ ਕਰਨਾ ਸਾਨੂੰ।
ਘਿਓ ਦੀ ਕੁੱਪੀ ਰਾਂਝਾ ਕੋਲ ਖੜਾ ਨੀ, ਮੈਂ ਜੇਠ ਨੇ ਕੁੱਟੀ, ਰਾਂਝਾ ਕੋਲ ਖੜਾ ਨੀ, ਜੇਠ ਨੇ ਕੁੱਟੀ, ਰਾਂਝਾ ਕੋਲ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਸੱਚ ਦੱਸੀ ਕੇ ਕਿਹੜੀ ਗੱਲ ਤੋਂ ਕੁੱਟੀ, ਸੱਚ ਦੱਸੀ ਕਿਹੜੀ ਗੱਲ ਤੋਂ ਕੁੱਟੀ, ਸੱਚ ਦੱਸੀ ਕੇ ਕਿਹੜੀ ਗੱਲ ਤੋਂ ਕੁੱਟੀ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਸੱਚ ਦੱਸਾਂ ਜ਼ਾਲਮਾ ਦੁੱਧ ਕਾੜਨੀ ਫੁੱਟੀ, ਸੱਚ ਦੱਸਾਂ ਜ਼ਾਲਮਾ ਦੁੱਧ ਕਾੜਨੀ ਫੁੱਟੀ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਚੰਗਾ ਹੋ ਗਿਆ ਗੋਰਗੇ ਮੇਰੇ ਵੀਰੇ ਨੇ ਕੁੱਟੀ, ਚੰਗਾ ਹੋ ਗਿਆ ਗੋਰਗੇ ਮੇਰੇ ਵੀਰੇ ਨੇ ਕੁੱਟੀ। ਜੇ ਤੁਸੀਂ ਕੋਲ ਨਾ ਹੁੰਦੇ ਲਾ ਕੇ ਮਾਰਦੀ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੈਂ ਗਈ ਸੀ ਮੇਲੇ, ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ? ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਈ, ਗੋਲ ਗੱਪਾ ਉਹਦੇ ਸੰਗ ਵਿੱਚ।
ਹੋਰਾਂ ਦੇ ਜੀ ਜੇ ਕੁੰਡਾ ਉੱਤੇ ਬਹਿੰਦੇ, ਮੇਰਾ ਜੀ ਸਾਥੇ ਵਿੱਚ ਵੇ ਪਾਟੀ ਕਸ਼ਣੀ ਤੇ ਨਾਲ।
ਭੀੜੀ ਗਲੀ ਵਿੱਚ ਛੜਾ ਸੁਣੀਂਦਾ, ਭੀੜੀ ਗਲੀ ਵਿੱਚ ਛੜਾ ਸੁਣੀਂਦਾ, ਨਾ ਉਹਦਾ ਕਰਤਾਰੀ। ਨੀ ਇੱਕ ਦਿਨ ਮੈਥੋਂ ਦਾਲ ਲੈ ਗਿਆ, ਨੀ ਇੱਕ ਦਿਨ ਮੈਥੋਂ ਦਾਲ ਲੈ ਗਿਆ, ਕਹਿੰਦਾ ਬੜੀ ਕਰਾਰੀ। ਨੀ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ। ਨੀ
ਚੰਦਰੇ ਨੇ ਹੋਰ ਮੰਗ ਲਈ।
ਮਿੱਤਰਾਂ ਦੇ ਵਿਹੜੇ ਜਦੋਂ ਅੱਗ ਲੈਣ ਆਏਂਗੀ, ਮਿੱਤਰਾਂ ਦੇ ਵਿਹੜੇ ਜਦੋਂ ਅੱਗ ਲੈਣ ਸੱਪ ਦਾ ਸੀਨਾ ਠਾਰਾਂਗੇ, ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਤੇਰੀ ਚੱਪਣੀ ਵਗਾ ਕੇ।
ਨੀ ਵੀਰ ਮਰੇ ਨੇ ਦੀ ਪਾਬੋ ਨੇ ਫੁਲਕਾਰੀ ਨੀ ਜਗਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਜੀ ਪਾਬੋ। ਛਤੜੀ ਸੂਏ ਦੀ ਆਵੇ ਪਟੜੀ, ਆਓ ਵੀਰ ਮੇਰਾ ਕੁੜੀਓ। ਹੱਥ ਛਤੜੀ ਸੂਏ ਦੀ ਆਵੇ ਪਟੜੀ, ਆਓ ਵੀਰ ਮੇਰਾ ਕੁੜੀਓ। ਹੱਥ ਛਤੜੀ ਰੁਮਾਲ ਪੱਤੇ ਦੇਣੀਆਂ, ਉਹ ਵੀਰ ਮੇਰਾ ਕੁੜੀਓ। ਛਤੜੀ ਰੁਮਾਲ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ ਨਾ ਖੋਲੇ। ਕੋਠੇ ਮਰ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ ਸੇ ਮੇਰੀ ਮੈਂ ਮਰ ਜੇ। ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ ਮਾਪੇ।
ਆਹ ਨਾ ਬਾਜੇ ਤਾਰ ਜੀ, ਤਾਰ ਨਾ ਵੱਜ ਜੇ।
ਹਰੀਆਂ ਕਣਕਾਂ ਨੀ ਉੱਤੇ ਉੱਡਣ ਭੰਬੀਰੀਆਂ, ਜੀਵੋ ਵੀਰੋ ਵੇ ਪੈਣਾ ਮੰਗਣ ਜੰਜੀਰੀਆਂ, ਜੀਵੋ ਵੀਰੋ ਵੇ ਪੈਣਾ ਮੰਗਣ ਜੰਜੀਰੀਆਂ, ਜੀਵੋ ਵੀਰੋ ਵੇ ਮੰਗਣ ਜੰਜੀਰੀਆਂ। ਜੰਜੀਰੀਆਂ ਬੋਲੋ ਭੈਣੋ ਨੀ ਤੁਹਾਨੂੰ ਦੂਰੀਆਂ ਜੰਜੀਰੀਆਂ ਬੋਲੋ।
ਸੱਸੇ ਨੀ ਕਾਹਤੋਂ ਲੜਦੀ ਬੁੜਬੁੜ ਕਰਦੀ ਵਾਲੀਆਂ, ਔਖੀਆਂ ਤਾਂ ਸਾਨੂੰ ਅੱਡ ਕਰ ਦੇ, ਸਾਡੇ ਬਾਪ ਦਾ ਜਮਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਮਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਮਾਈ।
ਸੁਣ ਵੇ ਮੁੰਡਿਆ ਕੈਂਠੇ ਮੁੰਡਿਆ ਕੈਂਠੇ ਵਾਲਿਆ, ਕੈਂ ਤੇਰਾ ਕੈਂਠਾ ਲਿਸ਼ਕਾ ਮਾਰੇ ਵੇ, ਤੇਰੇ ਘਰ ਦਾ ਲਾਲ ਦੋਸਤੀ ਡਰ ਮਾਪਿਆਂ ਦਾ ਮਾਰੇ। ਚੰਦਰਾ ਇਸ਼ਕ ਬੁਰਾ ਬਿਨ ਪੌੜੀ ਚੜ ਜਾਵੇ, ਚੰਦਰਾ ਇਸ਼ਕ ਬੁਰਾ ਬਿਨ ਪੌੜੀ।
ਨੀ ਚੰਗੇ ਚੰਗੇ ਭਜਨ ਕਰੋ ਵੀਰ ਸੋਹਣੇ ਦੇ ਦਾੜੀਆਂ ਵਾਲੇ, ਚੰਗੇ ਚੰਗੇ ਭਜਨ ਕਰੋ। ਵੀਰ ਆਖਦੇ ਨੇ ਵੀਰ ਵਿਚਾਰੇ ਕੁੜੀਆਂ ਦੀ ਮੰਡਲੀ।